ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਰਜਿੰਦਰ ਸਿੰਘ ਖਾਲਸਾ, ਆਮ ਆਦਮੀ ਪਾਰਟੀ ਨਾਭਾ। ਅਸੀਂ ਅੱਜ ਮੇਰਾ ਛੋਟਾ ਭਾਈ ਨਾਲ ਜਸਪ੍ਰੀਤ ਸਿੰਘ ਜੌਲੀਆਂ ਤੋਂ ਤੇ ਮੇਰਾ ਬੇਟਾ ਨਾਲ ਸਰਨਦੀਪ ਸਿੰਘ, ਅਸੀਂ ਅੱਜ ਵੀਹ ਬੂਟੇ ਲਾਉਣ ਦੀ ਇਹ ਮੁਹਿੰਮ ਆ ਜਿਹੜੀ ਚਲਾ ਰਹੇ ਹਾਂਗੇ। ਸਾਡੇ ਸਤਿਕਾਰਯੋਗ ਚੇਅਰਮੈਨ ਜੱਸੀ ਸੋਹੀਆਂ ਵਾਲਿਆਂ ਦੇ, ਉਹਨਾਂ ਨੇ ਜੋ ਸਾਨੂੰ ਇਹ ਦਿੱਤੇ ਨੇ, ਮਿੱਥੇ ਨੇ ਵੀ ਹਰ ਇੱਕ ਥਾਵੇਂ ਤੁਸੀਂ ਇੱਕ ਇੱਕ ਬੰਦਾ ਵੀਹ ਵੀਹ ਬੂਟੇ ਲਾਓ, ਤੇ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਅੱਜ ਅਸੀਂ ਵੀਹ ਬੂਟੇ ਲਾ ਰਹੇ ਹਾਂ। ਤੇ ਮੇਰਾ ਭਾਈ ਛੋਟਾ ਜਸਪ੍ਰੀਤ, ਇਹ ਵੀ ਸਾਡੇ ਨਾਲ ਆ ਬੂਟੇ ਲਾਉਣ ਦੇ ਵਿੱਚ। ਤੇ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਬੂਟੇ ਲਾਓ ਤਾਂ ਜੋ ਵਾਤਾਵਰਨ ਬਚਾਇਆ ਜਾਵੇ ਜੀ। ਹਾਂਜੀ, ਲਾਓ ਜੀ, ਲਾਓ ਜੀ। ਲਾ ਜੱਟ ਜਿਹੜਾ ਲਾ ਦੇ, ਜਾਮਣ ਲਾ ਦੇ।